ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। Sukh dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 4ਝੋਟੀਆਂ ਵਿਖਾਉਣੀਆਂ, ਵੱਡੀਆਂ ਝੋਟੀਆਂ ਤੇ ਕੁਆਲਿਟੀ ਵਾਲੀਆਂ। ਬਾਈ ਹੁਣੀ ਝੋਟੀਆਂ ਲੈ ਕੇ ਆਏ, ਬਹੁਤ ਕੁਆਲਿਟੀ ਦੀਆਂ ਝੋਟੀਆਂ, ਸੋਹਣੀਆਂ ਸੁਨੱਖੀਆਂ ਝੋਟੀਆਂ। ਆਜੋ ਕਰਦੇ ਆ ਬਾਈ ਜੀ ਹੁਣਾਂ ਨਾਲ ਗੱਲਬਾਤ ਤੇ ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਬਹੁਤ ਕੁਆਲਿਟੀ ਦੀਆਂ ਝੋਟੀਆਂ, ਵੱਡੀਆਂ ਝੋਟੀਆਂ। ਆਜੋ ਕਰਦੇ ਆ ਭਾਜੀ ਹੁਣਾਂ ਨਾਲ ਗੱਲਬਾਤ ਤੇ ਪੁੱਛਣੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਸੁੱਖ ਡੇਅਰੀ ਵੇਖਣ ਵਾਲਿਆਂ ਨੂੰ ਜੀ ਆਇਆਂ ਨੂੰ welcome. ਸਭ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ।
ਹਾਂਜੀ, ਅੱਜ ਕਿੰਨੀਆਂ ਪਸ਼ੂ?
ਅੱਜ ਝੋਟੀਆਂ, ਚਾਰ ਝੋਟੀਆਂ।
ਸੂਈਆਂ?
ਹਾਂਜੀ।
ਤੇ ਜਾਇਜ਼ ਰੇਟ?
ਜਾਇਜ਼ ਰੇਟ।
ਹਾਂ।
ਜਿਹੜੀਆਂ ਉਧਰ ਵੀ ਦੋ ਪਾਈਆਂ ਸੀ ਨਾ, ਉਹ 1 ਘੰਟੇ ਦੇ ਅੰਦਰ ਵਿਕ ਗਈਆਂ।
ਹਾਂਜੀ, ਤੇ ਐਡਰੈਸ ਬੋਲ ਦਿਓ ਆਪਣਾ।
ਐਡਰੈਸ ਜੇ ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਹੈ 6284375100।
ਪਾਪਾ, ਤੂੰ ਵੀ ਆਪਣਾ ਫੋਨ ਨੰਬਰ ਬੋਲ ਦੇ ਇੱਕ ਵਾਰੀ।
ਮੇਰਾ 9781260493।
ਪਾਪਾ ਕਹਿੰਦਾ ਅੱਜ ਕਿੰਨੀਆਂ ਲਿਆਂਦੀਆਂ?
ਅੱਜ ਹਾਂ ਪੁੱਤਰ ਜੀ, ਚਾਰ ਲਿਆਂਦੀਆਂ ਨੇ।
ਕੁਆਲਿਟੀ ਵਾਲੀਆਂ?
ਕੁਆਲਿਟੀ ਵਾਲੀਆਂ ਜੀ। ਇੱਕ ਝੋਟੀ ਚਾਰ ਦੰਦ ਬੂਰੀ ਆਈ ਹੈ।
ਇਹ ਹੈ ਵੀ
ਦੋ ਥਣੀ ਦੇ ਜਮਾਂਦਰੂ।
ਦੋ ਥਣੀ?
ਹਾਂਜੀ।
ਤੇ ਦੰਦਾਂ ਦੀ ਕਿੱਦਾਂ?
ਦੰਦਾਂ ਦੀ ਚੌਗੀ ਜੇ ਮਹਾਰਾਜ ਜੀ।
ਹਾਂਜੀ, ਖੋਲੋ ਫਿਰ।
ਲਓ ਜੀ।
ਕੁਆਲਿਟੀ ਵਾਲੀ ਝੋਟੀ। ਪਹਿਲਾ ਸੂਆ ਕਿ ਦੂਜੀ?
ਇਹ ਜੀ ਪਹਿਲਾ ਸੂਆ ਜੇ।
ਲੇਵਾ ਲੂਆ ਚੈੱਕ ਕਰ ਲਓ, ਬਹੁਤ ਕੁਆਲਿਟੀ ਦਾ, ਬੱਗੀ ਨਾਸ ਵਾਲੀ।
ਹਾਂ, ਨੀਲੀ ਰਾਵੀ।
ਨੀਲੀ ਰਾਵੀ ਦੀ ਬੱਗੀ ਨਾਸ ਵਾਲੀ ਝੋਟੀ, ਲੰਮੀ ਤੋਰ ਦਿਓ।
ਹੌਲੀ ਹੌਲੀ।
ਬਹੁਤ ਕੁਆਲਿਟੀ ਦੀ ਤੇ ਕੱਦ ਕਾਠ ਵੱਡੇ, ਜਵਾਨ ਕੱਦ ਕਾਠ ਦੀ। ਬਹੁਤ ਕੁਆਲਿਟੀ ਦੀ ਝੋਟੀ, ਲੇਵਾ ਲੂਵਾ ਵੀ ਬਹੁਤ ਕੁਆਲਿਟੀ ਦਾ ਲੱਗਾ ਹੋਇਆ ਝੋਟੀ ਨੂੰ। ਸੋਹਣੀ ਤੇ ਕੁਆਲਿਟੀ ਦੀ, ਸੋਨੇ ਰੰਗੀ। ਬਹੁਤ ਕੁਆਲਿਟੀ ਦੀ। ਥਣ ਵੀ ਤੁਹਾਨੂੰ ਦੋ ਵਿਖਾ ਦਿੰਦੇ ਆ, ਦੋ ਥਣੀ, ਪਿਓਰ ਦੋ ਥਣੀ ਬੂਰੀ, ਡੱਬ ਨੀਲੀ ਦਾ ਚੱਡੇ ਤੇ ਵੀ ਹੈਗਾ, ਬਹੁਤ ਕੁਆਲਿਟੀ ਦੀ ਬੂਰੀ ਨੀਲੀ ਰਾਵੀ। ਭਾਜੀ, ਪਿਓਰ ਨੀਲੀ ਰਾਵੀ ਬੂਰੀ ਹੈ।
ਹਾਂਜੀ, ਹਾਂਜੀ।
ਸਾਰੀਆਂ ਨਿਸ਼ਾਨੀਆਂ ਹੈ।
ਇੱਕ ਗੱਲ ਹੋ ਜੇ ਹੋਰ ਜੇ ਭਾਜੀ।
ਹਾਂਜੀ।
ਜਿਹੜਾ ਇੱਧਰਲਾ ਥਣ ਜੇ, ਉਹਦੇ ਚ ਧਾਰ ਇੱਕ ਆਉਂਦੀ, ਜਿਹੜਾ ਇੱਧਰਲਾ ਥਣ ਜੇ, ਉਹਦੇ ਚ ਧਾਰਾਂ
ਇੱਧਰ ਨੂੰ ਹਿਲਾ ਦੇ, ਵਿਖਾ ਦੀ ਇੱਕ ਵਾਰੀ ਥਣ। ਪਰਲੇ ਜਿਹੜਾ ਇੱਧਰਲਾ ਥਣ, ਇਹ ਚ ਦੋ ਧਾਰਾਂ ਆਉਂਦੀਆਂ?
ਹਾਂਜੀ, ਹਾਂਜੀ।
ਤੇ ਉਹ ਚ ਇੱਕ ਆਉਂਦੀਆਂ ਦੂਜੇ ਚ। ਹਾਂਜੀ। ਇੱਧਰਲੇ ਥਣ ਚ ਧਾਰਾਂ ਦੋ ਆਉਂਦੀਆਂ ਤੇ ਪਰਲੇ
ਇਹ ਚ ਇੱਕ ਆਉਂਦੀ, ਇਹ ਚ ਦੋ।
ਇਹ ਚ, ਪਰਲੇ ਚ ਦੋ ਆਉਂਦੀਆਂ ਤੇ ਇਹ ਚ ਇੱਕ ਆਉਂਦੀ ਹੈ। ਥਣ ਕੁਆਲਿਟੀ ਚੈੱਕ ਕਰ ਲਓ, ਬਹੁਤ ਕੁਆਲਿਟੀ ਦਾ ਥਣ ਥੁਣ ਲੱਗਾ ਹੋਇਆ। ਤੇ ਦੁੱਧ ਕਿੰਨਾ ਤਿਆਰ? ਦੁੱਧ ਦੱਸਿਆ।
ਦੁੱਧ 6 ਕਿਲੋ ਹੈ।
ਬੌਲਾ ਜੇ।
ਬੌਲਾ।
ਉਹ ਜੇ, ਉਹ ਜੇ ਕੱਟੀ ਇਹਦੀ।
ਕੱਟੀ ਤੇ ਕੱਟਾ ਮਗਰ?
ਨਹੀਂ, ਕੱਟਾ ਜੇ।
ਕੱਟਾ ਜੇ।
ਆਹ ਵੇਖੋ, ਤਾਜੀ ਸੂਈ, ਬਿਲਕੁਲ ਤਾਜੀ। ਤੇ ਦੁੱਧ ਕਿੰਨਾ ਵਿੱਚ ਵਾਜੇਗੀ?
ਦੁੱਧ ਰਮਾਨ ਨਾਲ 8-9 ਕਿਲੋ ਰਮਾਨ ਨਾਲ।
ਤੇ ਜਾਇਜ਼ ਫਿਰ?
ਜਾਇਜ਼ ਤੇ ਮੁੱਲ 60, ਜਾਇਜ਼ 60,000 ਦੀ।
ਪਾਪਾ, ਤੂੰ ਦੱਸ।
ਮੁੱਲ 60,000।
ਜਾਇਜ਼।
ਦੇਣੀ ਆ 56,000 ਦੀ ਹੈ ਜੀ।
ਜਾਇਜ਼ ਹੋਰ।
ਇੱਕੋ ਹੀ ਗੱਲ ਕਰਨੀ, ਛੋਟ ਹੀ ਹੋਣੀ 52,000 ਚੋਂ ਬਸ।
ਹੋਰ ਪਾਪਾ ਕਰਦੇ ਮਾਣ ਤਾਣ।
ਚਲੋ ਹੋਰ ਇੱਕ 500 ਰੁਪਇਆ ਹੋਰ ਹੋ ਜਾਏਗਾ ਜੀ।
ਹਜ਼ਾਰ ਹੀ ਛੱਡ ਦੇ ਫਿਰ।
ਹਜ਼ਾਰ ਹੀ ਛੱਡਿਆ ਜਾਏਗਾ।
ਫਿਰ ਉਹ 'ਚ ਛੋਟ ਤੁਹਾਡੀ ਮਰਜ਼ੀ ਦੀ।
ਹਾਂਜੀ।
51,000 ਦੀ ਕੋਈ ਇਹ ਨਾਲ ਦੀ ਝੋਟੀ ਨਹੀਂ ਦੇਗਾ।
ਝੋਟੀ ਦੇ ਕੋਈ ਲਿਆ ਕੇ।
ਦੁੱਧ 8-9 ਕਿਲੋ ਰਮਾਨ ਦੇਈ ਜਾਣਾ। ਬਹੁਤ ਕੁਆਲਿਟੀ ਦੀ ਬੱਗੀ ਨਾਸ ਵਾਲੀ ਬੂਰੀ ਝੋਟੀ, ਦੋ ਥਣੀ, ਬਹੁਤ ਕੁਆਲਿਟੀ ਦਾ ਲੇਵਾ ਲੂਆ ਬਹੁਤ ਕੁਆਲਿਟੀ ਲੱਗਾ ਹੋਇਆ, ਸੋਹਣੀ ਝੋਟੀ ਆ। ਹਾਂ, 2 ਨੰਬਰ ਤੇ।
ਚਲੋ ਜੀ, ਆ ਜੇ ਅੱਜ ਇਹਨੂੰ ਦਿਨ ਅੱਠਵਾਂ ਸੂਈ ਨੂੰ ਜੇ, ਉਹ ਜਵਾਕ ਜੇ।
ਆ ਜਵਾਕ ਕੱਟਾ ਤੇ ਕੱਟੀ ਮਗਰ ਦੇ।
ਇਹ ਨਾ ਕੱਟਾ ਜੇ।
ਆਹ ਵੇਖੋ ਕੱਟਾ ਮਗਰ ਆ, ਬਹੁਤ ਇਹ ਮੈਂ ਵੱਡੀ।
11 ਕਿਲੋ ਮਹੀਂ ਥੱਲੇ ਦੁੱਧ ਠੰਡਾ ਕਰਕੇ।
11 ਕਿਲੋ ਫੁੱਲ ਸਾਈਜ਼, ਵੱਡੀ ਮੈਂਹ, ਕੁਆਲਿਟੀ ਦੀ ਮੈਂ, ਬਹੁਤ ਕੁਆਲਿਟੀ ਦੀ, ਲੇਵਾ ਲੂਆ ਵੀ ਬਹੁਤ ਕੁਆਲਿਟੀ ਦਾ ਮੈਂਹ ਲੱਗਾ ਹੋਇਆ।
ਹਾਂ
ਚੰਗੀ ਮੈਂਹ, ਥਣ ਲੇਵੇ ਵਾਲੀ ਵੀ ਚੰਗੀ, ਖੁੱਲੇ ਲੇਵੇ ਦੀ ਮੈਂਹ। ਥਣ ਥੁਣ ਤੇ ਮੈਂਹ ਨੂੰ
13 ਕਿਲੋ ਦੁੱਧ ਦੀ ਗਾਰੰਟੀ।
ਸਿੰਗ ਵੇਖ ਲਓ, ਥਣ ਤੇ ਮੈਂਹ ਬਹੁਤ ਕੁਆਲਿਟੀ ਦਾ ਥਣ ਥੁਣ ਲੱਗਾ ਹੋਇਆ, ਸੋਹਣੀ ਵੱਡੀ ਮੱਝ। ਦੁੱਧ ਵੀਰ ਜੀ ਕਿੰਨਾ ਚਵਾ ਦੇਗੀ?
ਵੀਰ ਜੀ, ਇਹ 13 ਕਿਲੋ ਮਹੀਂ ਮਾਂ ਨਾਲ ਚਵਾਏਗੀ। ਇਹਨੂੰ ਅੱਜ ਸੂਈ ਨੂੰ ਅੱਠਵਾਂ ਦਿਨ ਆ, ਹਜੇ ਇਹਨੇ ਮੈਲਾ ਵੀ ਮਾਰਨਾ ਵਾ।
ਪੇਠਾ ਪੁੜਾ। ਆਹ ਵੇਖੋ ਬੱਚਾ,
ਤੇ ਇਹ ਨਾ ਆਖੇ ਵੀ ਕੋਈ ਛੋਟੀ ਨਹੀਂ ਹੈਗੀ ਕੱਦ ਦੀ।
ਕੱਦ ਕਾਠ ਵੱਡਾ ਵਾ। ਥਣ ਕੁਆਲਿਟੀ ਵੇਖੋ, ਮਿਲਕ ਵੇਨ ਚੰਗੀ,
ਥਣ ਕਿਤੇ ਧਾਰ ਰੂਹ ਵਾਂਗ ਆਉਂਦੀ ਜੇ।
ਮਿਲਕ ਵੇਨ ਵੇਖੋ, ਚੰਗੀ ਮਿਲਕ ਵੇਨ ਲੱਗੀ ਆ, ਬਹੁਤ ਕੁਆਲਿਟੀ ਦਾ ਥਣ ਲੱਗਾ ਹੋਇਆ। ਇਹਦਾ ਮੁੱਲ ਫਿਰ?
ਵੀਰ ਜੀ, ਇਹੋ ਜਿਹੀਆਂ ਦਾ ਮੁੱਲ ਕੋਈ 85,000 ਕਹਿੰਦਾ, ਕੋਈ 90,000 ਆਂਦਾ।
ਹਾਂਜੀ
ਅਸੀਂ ਮੁੱਲ ਨਹੀਂ ਕਰਨਾ, ਜਿਹੜੀ ਨਾ ਉਸੇ ਵੇਲੇ ਲੋਕੀ ਲੈਣ 70,000 ਦੀ ਬਸ।
ਪਾਪਾ, ਕਰ ਮਾਨਤਾਨ ਵਿੱਚੋਂ
ਮਾਨ ਤਮਾਨ ਜੀ, ਜੇ ਅਸੀਂ ਤੁਹਾਨੂੰ ਦਿਆਂਗੇ 68,000 ਦੀ।
ਹੋਰ ਮਾਨਤਾਨ
ਨਹੀਂ, ਹੋਰ ਨਹੀਂ ਹੋਣਾ।
ਨਹੀਂ, ਹੋਰ ਨਹੀਂ ਹੋਣਾ, ਫਿਰ ਛੋਟ ਹੋਏਗੀ 150 ਰੁਪਏ ਜਿਹੜੀ ਹੋਏਗੀ।
500 ਛੱਡ ਦਿਓ,
ਚਲੋ ਜੀ, 500 ਹੀ ਛੱਡ ਦਿਆਂਗੇ ਜੀ।
ਪੂਰੇ 65,000 ਦੀ ਹੋਣੀ, ਹਾਂ ਨਾ ਜੀ, ਛੋਟ ਹੋ ਜਾਏਗੀ ਜੀ।
65,000 ਚ ਛੋਟ ਕਰ ਦਿਓ। ਕੋਈ ਵੀਰ ਭਰਾ ਫੋਨ ਲਾਏ ਮਾਨਤਾਨ ਹੋ ਜਾਏਗਾ ਜੀ। ਬਹੁਤ ਕੁਆਲਿਟੀ ਦੀ ਮਹੀਂ, ਲੇਵੇ ਲੂਵੇ ਖੁੱਲੇ, ਦੁੱਧ 12-13 ਲੀਟਰ ਮਾਨ ਚਵਾਏਗੀ।
ਹਾਂਜੀ ਹਾਂਜੀ।
ਸੋਹਣੀ ਮੱਝ, ਵੱਡੇ ਢਾਂਚੇ ਦੀ। 3 ਨੰਬਰ ਤੇ ਆ ਜਾਓ।
3 ਨੰਬਰ ਤੇ ਜੀ ਇਹਨੂੰ ਅੱਜ ਸੂਈ ਨੂੰ ਦਿਨ ਹੋਇਆ ਜੇ ਪੰਜਵਾਂ।
ਹਾਂਜੀ,
ਉਹ ਜੇ ਇਹਦਾ ਜਵਾਬ ਬੈਠਾ, ਉਹ ਕੱਟੀ ਜੇ।
ਹਾਂ, ਉਹ ਕੱਟੀ ਮਗਰ ਆ ਤੇ ਪਿੱਠ ਪੁੜਾ ਵੇਖ ਲਓ ਇਹਦਾ,
ਇਹ ਪਿੱਠ ਪੂਰਾ ਵੇਲੋ ਇਹਦਾ 9 ਕਿਲੋ ਜਿਹੜਾ ਉਹ ਬਲੂ ਐਸ ਟਾਈਮ ਤੇ
9 ਕਿਲੋ। ਆਹ ਵੇਖੋ, 2-3 ਕਿਲੋਮੀਟਰ ਚੌੜੀ ਆ। ਖੋਲੋ ਜੀ, ਵਿਖਾਓ ਇਹਨੂੰ। ਪੂਰੀ ਵੱਡੀ ਹੈ ਵੀ, ਬਹੁਤ ਕੁਆਲਿਟੀ ਦੀ ਮੱਝ ਆ, ਵੱਡੀ ਮੈਂਹ।
ਹੌਲੀ ਹੌਲੀ ਕਰ।
ਲੇਵਾ ਲੂਆ ਵੇਖੋ ਮੈਂਹ ਦਾ। ਆ ਜੇ ਮਗਰ ਜੇ ਕੱਟੀ ਆ ਗਈ, ਬਹੁਤ ਕੱਟੀ ਵੀ ਬਹੁਤ ਕੁਆਲਿਟੀ ਦੀ ਹੈ। ਇਹ ਲੀਲੀ ਰਾਵੀ ਚ ਆਉਂਦੀ ਮੈਂਹ, ਹਨਾ ਇਹ ਭਾਜੀ? 60-65% ਲੀਲੀ ਰਾਵੀ ਦਾ ਪੱਖ ਦਾ।
ਹਾਂ ਹਾਂ ਹਾਂ, ਹੈਗਾ ਹੈਗਾ।
60 ਕੋਈ ਆਪਣੇ ਸਮਝਣ ਵਾਲੇ, ਕੋਈ ਮੋਹਰਾ ਦੀ ਲਾ ਲੇ, ਕੋਈ ਲੀਲੀ ਦੀ ਲਾ ਲੇ, ਪਰ ਜੰਮੀ ਪਲੀ ਪੂਰੀ ਹੈ, ਪਲੀ ਪਲੋਸੀ ਝੋਟੀ, ਵੱਡੀ ਝੋਟੀ ਹੈ, ਪੂਰੇ ਕੱਦ ਕਾਠ ਵਾਲੀ ਜਵਾਨ ਝੋਟੀ। ਲੇਵਾ ਲੂਆ ਤੁਹਾਨੂੰ ਚੈੱਕ ਕਰਾ ਦਿੰਦੇ, ਬਹੁਤ ਲੇਵਾ ਲੱਗਾ, ਕੁਆਲਿਟੀ ਤੇ ਲੇਵਾ ਲੱਗਾ, ਫੁੱਲ ਕੁਆਲਿਟੀ ਲੇਵੇ ਤੇ।
ਸਿੰਗ ਥੋੜਾ ਜਿਹਾ ਇਹ ਖੁੱਲਾ ਆ ਗਿਆ ਤਾਂ ਮੈਂ ਪੂਰੀ ਕੁਆਲਿਟੀ ਵਿੱਚ ਮੈਂਹ ਦੇ। ਇਹ ਦੁੱਧ ਕਿੰਨਾ ਕੁ ਚਵਾ ਦੇਗੀ ਲੇਵੇ ਲੂਵੇ ਦੀ?
ਇਹਦੀ ਭਾਜੀ ਇਹ ਦੂਸਰਾ ਸੂਆ ਐਤਕੀਂ ਸੂਈ ਜੇ।
ਦੂਸਰਾ ਕਿ ਤੀਸਰਾ ਹੈ?
ਬਸ ਇਹ ਥੋੜਾ ਜਿਹਾ ਸਿੰਗ ਹੀ ਹੋ ਗਿਆ ਖੁੱਲਾ।
ਹੈ ਦੂਸਰਾ ਸੂਆ।
ਹਾਂਜੀ, ਹਾਂਜੀ, ਇਹ ਨਾ ਕੋਈ ਆਖੇ।
ਦੁੱਧ ਕਿੰਨਾ ਤਿਆਰ ਹੈ 9?
ਐ 9 ਕਿਲੋ। ਪਹਿਲੇ ਸੂਏ ਇਹਦੀ 11 ਕਿਲੋ ਇਹਨੇ ਚਵਾਇਆ।
ਤਿਆਰ ਕਾ ਫਿਰ।
ਐਤਕੀਂ ਤੇ ਹੋਰ ਵਧਾਏਗੀ ਤੇ।
ਕਿੰਨਾ ਕੁ 12-13 ਲੀਟਰ ਦੇਈ ਜਾਏਗੀ ਪਾਪਾ, ਰੇਟ ਤੂੰ ਕਰ, ਤੇ ਕੋ ਕਰਾਉਣਾ ਰੇਟ ਹੈ।
ਮਾਂ ਨਾ ਹੱਸ ਕੇ ਜੀ।
ਹਾਂਜੀ।
ਕਰੋ ਰੇਟ।
ਰੇਟ ਇਹਦਾ 70,000 ਵਟਣਾ ਜੀ।
ਕੀ ਕਰਨੀ?
ਜੇ
ਮੁੱਲ 75 ਆ, ਵਟ ਦੇਣੀ 70,000 ਦੀ ਆ।
ਦੇਣੀ ਆ ਬਸ 70,000 ਦੀ।
ਹਾਂ।
ਉਹ ਚ ਮਾਣ ਤਾਣ ਹੋ ਜਾਏਗਾ?
ਮਾਣ ਤਾਣ ਸਿਰਫ ਉਹਨਾਂ ਨੇ ਅੱਗੇ ਮੁੱਲ ਹੀ ਬੜਾ ਜਾਇਜ਼ ਹੋਇਆ ਤੇ ਮੈਂ ਕੀ ਕਰਾਂ ਹੋਰ।
500 ਜੇ।
1000 ਰੁਪਇਆ ਛੋੜ ਹੀ ਹੋਣੀ, ਹੋਰ ਕੁਛ ਨਹੀਂ ਜੀ ਹੋਣਾ।
70।
ਹਾਂਜੀ।
ਦੁੱਧ 12-13 ਲੀਟਰ ਵਾਲੀ ਮੈਂਹ 70,000 ਚ ਵੀ ਆ।
ਜਿੱਡੀ ਮੈਂਹ ਨਾ, ਜੇ ਕਿਤੇ ਹੋਏ ਨਾ ਬਾਜ਼ਾਰ ਤੇ ਲੱਖ ਰੁਪਈਏ ਦੀ ਹੈ।
ਪਾਪਾ, ਜਾਇਜ਼ ਫਿਰ ਮਾਣ ਤਾਣ ਕਰਦੇ ਆਏਗਾ ਕੋਈ ਮਾੜਾ ਮੋਟਾ।
ਮਾਣ ਤਾਣ ਹੋ ਗਿਆ ਭਾਜੀ।
ਮਾਣ ਤਾਣ ਹੋਰ ਕੀ ਕਰਨਾ?
ਮਾੜਾ ਮੋਟਾ ਛੋਟ ਛੂਟ ਤੇ ਕਰ ਦੋਗੇ?
ਕੋਈ ਨਹੀਂ, ਛੋਟ ਕਰ ਦਾਂਗੇ। ਉਹ ਮੇਰਾ ਇਹ ਵੀਰ ਭਰਾ ਕੋਈ ਫੋਨ ਲਾਏ, ਕਰ ਦਾਂਗੇ।
ਤੇ ਛੋਟ ਖੁੱਲੀ ਛੋਟ ਹੋ ਜਾਏਗੀ।
ਹਾਂ, ਹੋ ਜਾਏਗੀ, ਹੋ ਜਾਏਗੀ।
ਥਣ ਥੁਣ ਵੀ ਕੁਆਲਿਟੀ ਤੇ ਲੱਗਾ, ਮਿਲਕ ਵੇਨ ਬਹੁਤ ਚੰਗੀ ਤੇ ਵੱਡੀ ਮੱਝ ਆ, ਪੂਰੀ ਕੁਆਲਿਟੀ ਦੀ ਮੈਂਹ। ਤੇ ਚੌਥੇ ਨੰਬਰ ਤੇ ਆ ਜਾਓ ਭਾਜੀ।
ਇਹ ਭਾਜੀ ਮੱਝ ਆਹ ਉਧਰ ਦੀ ਜੇ।
ਹਾਂਜੀ।
ਇਹਨੂੰ ਅੱਜ ਤੀਸਰਾ ਦਿਨ ਸੂਈ ਨੂੰ। ਸਭ ਤੋਂ ਪਹਿਲਾਂ ਇਹਦੇ ਵਾਲਾ ਇੱਧਰ ਆਓ ਜੀ।
ਕੱਟੀ ਠਾਲੋ ਇੱਕ ਵਾਰੀ, ਚੰਗੀ ਤਰ੍ਹਾਂ ਵਿਖਾਈਏ ਕੱਟੀ।
ਕੱਟੀ ਇੱਕ ਆ ਨੈਮ ਹੱਤੀ ਦੀ ਜੇ।
ਇੱਕ ਵਾਰੀ
ਇੱਕ ਰੰਗ ਪੂਛ ਚੋਂ ਵੀ ਕੋਈ ਵਾਲ ਨਹੀਂ ਚਿੱਟਾ ਕਰ ਸਕਦਾ ਇੱਕ ਵੀ।
ਵੇਖੋ, M29 ਦੀ ਕੱਟੀ ਵੀਰ ਭਰਾ ਦੱਸਦੇ ਆ, ਕੋਈ ਆਪਣੀ ਸਮਝ ਕਰੇ।
ਹਾਂ।
ਤੇ ਦੁੱਧ ਤਿਆਰ ਜਿਹੜਾ?
ਦੁੱਧ ਜਿਹੜਾ ਇਸ ਟਾਈਮ 12 ਕਿਲੋ ਉਹ ਬਲੂ ਹੈ।
ਤੇ ਕਿੰਨਾ ਤੋਂ ਗਾਰੰਟੀ ਕਿੰਨੇ
ਇਹਦੀ ਭਾਜੀ 16 ਕਿਲੋ ਦੀ ਗਾਰੰਟੀ ਆਈ। ਇਹਦਾ ਮੈਂ ਵੱਲ ਜਿਹੜਾ ਖਿਆਲ ਨਾਲ ਵੇਖੋ ਵੀ ਮੈਂਹ ਕਿੱਡੀ ਕਿੱਡੀ ਜੀ।
ਪੂਰੀ ਵੱਡੀ ਮੱਝ, ਪਲੀ ਪਲੋਸੀ ਝੋਟੀ, ਬਹੁਤ ਬਹੁਤ ਜ਼ਬਰਦਸਤ ਝੋਟੀ, ਵੱਡੀ ਝੋਟੀ, ਪੂਰੀ ਕੱਦ ਕਾਠ ਵਾਲੀ, ਫੁੱਲ ਸਾਈਜ਼ ਆ ਝੋਟੀ। ਕੋਈ ਵੀਰ ਭਰਾ ਮੇਰਾ ਛੋਟੀ ਝੋਟੀ ਨਾ ਸਮਝੇ, ਪੂਰੀ ਵੱਡੀ ਆ। ਤੇ 12 ਕਿਲੋ ਆਂਦੇ, ਤੁਸੀਂ ਕਿਲੋ ਅੱਧਾ ਕਿਲੋ ਘੱਟ ਵੀ ਗਿਣ ਸਕਦੇ। ਕੋਈ ਆਪਣਾ 11 ਕਿਲੋ ਨਾਲ ਸੌਦਾ ਮਾਰ ਲੇ, ਦੁੱਧ 15-16 ਕਿਲੋ ਝੋਟੀ ਰਮਾਨ ਨਾਲ ਚਵਾਏ। ਪੂਰੀ ਵੱਡੀ ਝੋਟੀ, ਕੱਦ ਕਾਠ ਵਾਲੀ, ਜਾਇਜ਼ ਰੇਟ ਤੇ ਦੇਣੀ ਝੋਟੀ ਤੇ ਵੀਰ ਹੋਣਾਂ ਬਿਲਕੁਲ ਰੇਟ ਵੀ ਇਹਦਾ ਜਾਇਜ਼ ਹੀ ਕਰਨਾ। ਵੇਖੋ ਝੋਟੀ, ਲੇਵਾ ਲੂਵਾ ਵੇਖੋ ਝੋਟੀ ਦਾ।
ਥਣ ਤੇ ਚਵਾਈ ਕਿੱਦਾਂ ਦੀ ਫਿਰ?
ਚਵਾਈ ਦੇ ਭਾਜੀ ਤੁਹਾਨੂੰ ਕੀ ਆਖੀ ਹੈ ਜੀ, ਰੂੰ ਹੈ। ਓਏ ਬੱਚਾ ਛੱਡ ਦੇ।
ਧਾਰਾਂ ਵਿਖਾਉਣੀਆਂ?
ਹਾਂਜੀ, ਇਹਦੀਆਂ ਵਿਖਾ ਲਾਂਗੇ।
ਧਾਰਾਂ ਵਿਖਾ ਦਿਓ ਮਾੜੀ ਜਿਹੀ। ਬੱਚਾ ਵੀਰ, ਦੁੱਧ ਕਿੰਨਾ ਕੁ ਚਵਾ ਜਾਏਗੀ? 15-16 ਕਿਲੋ ਦੁੱਧ ਰਹੇਗੀ।
ਮਹਾਰਾਜ ਜੀ, ਜੇ 15 ਕਿਲੋ ਨਾ ਇਹਨੇ ਇਹ ਦਿੱਤਾ ਇਹਨੇ ਫਿਰ ਕੀ ਨਹੀਂ ਦੇਣਾ ਵਾ?
ਕੁਆਲਿਟੀ ਦੀ ਮਹੀਂ ਆ, ਫੁੱਲ ਸਾਈਜ਼। ਮਗਰ ਬੱਚਾ ਛੱਡਤਾ ਇਹਦੇ ਥੱਲੇ। ਧਾਰਾਂ ਵੀਰ ਜੀ ਨੂੰ ਕਿਤੇ ਵਿਖਾ ਦਿੰਦੇ। ਪਸਮ ਵੀ ਵੀਰ ਜੀ, ਇਹਦੇ ਚੱਡੇ ਦੇ ਨਾੜਾਂ ਵੀ ਤੁਹਾਨੂੰ ਵਿਖਾਵਾਂਗੇ, ਬਹੁਤ ਕੁਆਲਿਟੀ ਦੀਆਂ ਨਾੜਾਂ ਨੂੜਾਂ ਚੰਗੀਆਂ ਇਹਦੇ ਚੱਡੇ ਦੇ, ਉਹ ਵੀ ਤੁਹਾਨੂੰ ਵਿਖਾ ਦਿੰਦੇ ਆ।
ਪਸਮ। ਇੱਥੋਂ ਲੈ ਕੇ ਇੱਥੋਂ ਤੱਕ ਮੁੱਕਦਾ ਚੱਡਾ।
ਹਾਂਜੀ ਵੀਰ ਜੀ, ਪਸਮ ਪਈ ਆ?
ਹਾਂਜੀ, ਆ ਬੰਨਿਓ।
ਆ ਬੱਚਾ ਬੰਨ੍ਹ ਦਿਓ। ਥਣ ਤੁਹਾਨੂੰ ਕੁਆਲਿਟੀ, ਥਣਾਂ ਦੀ ਕੁਆਲਿਟੀ ਤੁਹਾਨੂੰ ਵਿਖਾਉਂਦੇ ਆ। ਥਣ ਲੱਗਾ ਮੈਂਹ ਨੂੰ ਬਹੁਤ ਲਾਜਵਾਬ ਥਣ। ਵੀਰ ਜੀ, ਇਹ ਦੱਸ ਦਿਓ ਮਾੜਾ ਜਿਹਾ। ਥਣ ਵਿਖਾ ਦਿਓ ਤੇ ਨਾੜਾਂ ਵੇਖੋ। ਆਹ ਵੇਖੋ, ਚੱਡੇ ਦੇ ਨਾੜਾਂ ਵੀ ਬਹੁਤ ਚੰਗੀਆਂ। ਮੈਂ ਲੱਤ ਲਾਇਓ ਵੀਰ ਜੀ ਮਾੜੀ। ਉਹ ਵੇਖੋ, ਚੱਡੇ ਦੇ ਨਾੜਾਂ ਵੀ ਬਹੁਤ ਚੰਗੀਆਂ ਮੈਂਹ ਦੇ। ਚੰਗੇ ਮਿਲਕ ਵੇਨ ਵੀ ਚੰਗੀ ਆਉਂਦੀ ਮੈਂਹ ਲੇਵੇ ਵਾਲੀ। ਵਿਖਾ ਦਿਓ ਚਵਾਈ। ਵੇਖੋ ਚਵਾਈ ਵੇਖੋ, ਬਿਲਕੁਲ ਚਵਾਈ ਰੂੰ ਵਰਗੀ ਚਵਾਈ ਆ। ਕੋਈ ਭੂਰ ਛੱਟਾ ਨਹੀਂ ਅਗਲਿਆਂ ਥਣਾਂ 'ਚ, ਵੇਖੋ, ਕੋਈ ਭੂਰ ਛੱਟਾ ਨਹੀਂ। ਬਹੁਤ ਚਵਾਈ, ਬਹੁਤ ਕੁਆਲਿਟੀ ਚਵਾਈ। ਮਗਰਲੇ ਥਣਾਂ ਦੀ ਵਿਖਾ ਦਿਓ, ਬੜੀ ਇੰਨੀ ਜੀ ਚਵਾਈ, ਬਿਲਕੁਲ ਇੱਕ ਨੰਬਰ ਦੀ ਚਵਾਈ ਆ, ਕੋਈ ਭੂਰ ਛੱਟਾ ਨਹੀਂ। ਵੇਖੋ ਚਵਾਈ। ਬਸ ਕਰੋ ਵੀਰ ਜੀ, ਬੜੀ ਹੈ, ਬਸ ਕਰੋ। ਬਿਲਕੁਲ ਇੱਕ ਨੰਬਰ ਦੀ ਚਵਾਈ ਹੈ।
ਆ ਫੜ ਫੜ, ਠੀਕ ਆ। ਇੱਧਰ ਆਓ ਜੀ, ਆਓ ਵੇਖੋ।
ਮਿਲਕ।
ਆ ਵੇਖੋ ਇਹਦੀਆਂ ਆਹ ਅੱਡੇ ਦੇ
ਨਾੜਾਂ ਵੇਖ, ਨਾੜਾਂ ਤੁਹਾਨੂੰ ਵਿਖਾਉਂਦੇ ਆ, ਵੇਖੋ ਨਾੜਾਂ, ਜਾਲ ਹੀ ਬੱਝਾ।
ਓਏ ਜਾਲ ਜਾ ਓਏ।
ਤੋਰੋ ਮਾੜੀ ਜਿਹੀ ਬਾਹਰ।
ਕੱਢੋ, ਉੱਥੇ ਵਿਖਾਉਂਦੇ ਆ।
ਬਾਹਰ, ਬਾਹਰ। ਬਾਹਰੋਂ ਤੁਹਾਨੂੰ ਵਿਖਾਉਂਦੇ ਆ। ਤੋਂ ਪਿੱਠ ਪੁੜੇ ਦੀ ਮੈਂਹ ਫੁੱਲ ਚੌੜੀ ਆ। ਤੇ ਲੇਵਾ ਲੂਵਾ।
ਇਹ ਮੂੰਹ ਦੀ ਵੀ ਛਿੱਕੀ ਜੇ।
ਆ ਛਿੱਗੀ ਚਲੋ ਹੋ ਸਕਦੀ ਹੈ।
ਇਹ ਕਰੋ।
ਆਹ ਵੇਖੋ, ਪਸਮਾ ਲਾ ਕੇ ਆਪਾਂ ਇੱਕ ਵਾਰੀ ਫੇਰ ਤੋਰਤੀ ਆ। ਹੁਣ ਨਾੜਾਂ ਵਿਖਾਉਂਦੇ ਚੱਡੇ ਦੇ, ਖਿਲਾਰੋ ਇੱਕ ਵਾਰੀ ਵੀਰ ਜੀ ਇਹਨੂੰ। ਇੱਥੇ ਖਿਲਾਰ ਦਿਓ ਇੱਕ ਵਾਰੀ।
ਇੱਥੇ ਖਿਲਾਰ ਦਿਓ ਮਾੜੀ ਜਿਹੀ ਇੱਕ ਵਾਰੀ ਨਾੜਾਂ ਵਾਲੀਆਂ। ਆਹ ਵੇਖੋ ਚੱਡੇ ਦੀਆਂ ਨਾੜਾਂ, ਜਾਲ ਹੀ ਬੱਝਾ ਬਿਲਕੁਲ। ਤੋਰੋ ਜੀ, ਪੂਰੀ ਵੱਡੀ ਝੋਟੀ, ਕੁਆਲਿਟੀ ਵਾਲੀ ਝੋਟੀ। ਵੀਰ ਜੀ, 11 ਕਿਲੋ ਦੁੱਧ ਪੱਕਾ ਹੋਊਗਾ?
ਮੈਂ ਵੀਰ ਮੇਰਾ ਦੋ ਟਾਈਮ, ਤਿੰਨ ਟਾਈਮ ਆਣ ਕੇ ਮੇਰਾ ਵੀ।
15 ਕਿਲੋ ਦੀ ਗਾਰੰਟੀ ਦੇ ਦੋਗੇ?
ਹਾਂਜੀ, ਹਾਂਜੀ, ਹਾਂਜੀ।
ਬਿਲਕੁਲ। ਰੇਟ ਫਿਰ?
ਰੇਟ ਤੇ ਵੀਰ ਮੇਰਾ ਜੇ ਤੇ ਹੋਏ ਇਸ ਟਾਈਮ ਤੇ ਬਾਜ਼ਾਰ।
ਹਾਂਜੀ।
ਇੱਧਰ ਆਓ।
ਹਾਂਜੀ।
ਆ ਝੋਟੀ ਵੇਖ ਮੇਰੇ ਇੱਥੇ ਆਉਂਦੀ ਹੀ ਆ।
ਕੱਦ ਫੁੱਲ ਹੈ।
ਜੇ ਹੋਏ ਬਾਜ਼ਾਰ ਝੋਟੀ 1,70,000 ਦੀ।
ਦੇਣੀ ਕਿੰਨੇ ਦੀ?
ਹੁਣ ਇਸ ਟਾਈਮ ਝੋਟੀ 1,20,000 ਦੀ।
ਪਾਪਾ, ਘਰ ਮਾਣ ਤਾਣ ਖੁੱਲ੍ਹਾ ਹੀ ਕਰਦੇ ਯਾਰ।
ਮਾਣ ਤਾਣ ਕਰ ਦਿਆਂਗੇ ਜੀ, 1.6 ਦੀ ਦਿਆਂਗੇ ਜੀ।
ਕਰੋ ਮਾਣ ਤਾਣ ਹੋਰ।
ਹੋਰ ਨਹੀਂ ਜੀ, ਹੁਣ ਉਹਨਾਂ ਨੇ ਪਹਿਲਾਂ ਹੀ ਠਾਂ ਬੜਾ ਸੁੱਟ ਛੇ ਹਰਿਆ ਤੇ ਕੌਣ ਦਿੰਦਾ ਏਦਾਂ ਦੀ 1.6 ਦੀ ਜੀ?
5 ਦੀ ਪਾਪਾ।
ਚਲੋ ਜੀ, ਤੁਸੀਂ ਆਂਹਦੇ 5 ਦੇ 5 ਕਰ ਦਿੰਦੇ ਆ।
ਝੋਟੀ ਦਾਂਗੇ 1,02,000 ਦੀ, ਔਰ ਜੋ ਛੋਟ ਹੋਣੀ
100 ਰੁਪਇਆ।
200 ਰੁਪਇਆ।
200 ਰੁਪਏ ਛੋਟ ਕਰ ਦੋਗੇ?
ਇਹ ਮਾਣ ਤਾਣ ਦੀ ਕੋਈ ਝੋਟੀ ਨਹੀਂ ਦੇਗਾ।
ਦੁੱਧ 11-12 ਲੀਟਰ ਤਿਆਰ ਤੇ ਚੱਡੇ ਦੇ ਨਾੜਾਂ ਫੁੱਲ ਮੈਂਹ ਦੇ।
ਤੇ ਆ ਇਹ ਨਾ ਕਹੇ ਵੀ ਕੋਈ ਹਫ਼ਤੇ ਦੀ ਸੂਈ ਚ ਆਏਗਾ, ਜਿੱਥੇ ਅੱਜ ਤੀਸਰਾ ਦਿਨ ਹੋਇਆ।
ਮਗਰ ਵੀ ਪੇਰ ਜੈਡ ਬਲੈਕ ਕੱਟੀ।
ਹਾਂ।
ਵੀਰ ਜੀ, ਆਹੋ ਪਸ਼ੂ?
ਹਾਂਜੀ।
ਆਹੋ ਹੀ ਵੀਰ ਕੋ ਪਸ਼ੂ ਆ। ਚਾਰ ਪਸ਼ੂ ਵੀਰ ਨੇ ਵਿਕਾਊ ਕੀਤੇ ਆ, ਕੋਈ ਆਪਣੀ ਇੱਥੇ ਆਣ ਕੇ ਦੋ ਟਾਈਮ, ਤਿੰਨ ਟਾਈਮ ਤਸੱਲੀ ਕਰੇ।
ਇਹੋ ਜਿਹੀ ਝੋਟੀ ਦੀ ਇੰਨੀ ਡਿਮਾਂਡ ਆ ਨਾ, ਕੋਈ ਹੱਦ ਨਹੀਂ।
ਤੇ ਰੇਟ ਵੀ ਜਾਇਜ਼ ਹੀ ਆ।
ਰੇਟ ਵੀ 51,000 ਦਾ ਕੀ ਆਉਂਦਾ ਜੀ ਅੱਜ ਕੱਲ੍ਹ?
ਜਾਇਜ਼ ਹੀ।
ਹਾਂਜੀ, ਹੈ ਕੋਈ ਆਉਂਦਾ ਕੋਈ?
ਮਾਣ ਤਾਣ ਕਰ ਦੋਗੇ ਵੀਰ ਭਰਾ ਫੋਨ ਲਾਏ?
ਹੋ ਜਾਏਗਾ, ਹੋ ਜਾਏਗਾ।
ਫੋਨ ਲਾਏ ਕੋਈ।
ਹਾਂ, ਹੋ ਜਾਏਗਾ ਜੀ।
ਫੋਨ ਲਾਏ ਕੋਈ, ਮਾਣ ਤਾਣ ਕਰ ਦੇਣਗੇ, ਖੁੱਲ੍ਹਾ ਮਾਣ ਤਾਣ। ਬੱਗੀ ਨਾਸ ਵਾਲੀ ਝੋਟੀ, ਚਾਰ ਦੰਦ।
ਹਾਂਜੀ, ਹਾਂਜੀ।
ਹਾਂਜੀ, ਐਡਰੈਸ ਬੋਲ ਦਿਓ ਫਿਰ ਆਪਣਾ।
ਵੀ ਇਹ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ ਜੇ, ਤਹਿਸੀਲ ਡੇਰਾ ਬਾਬਾ ਨਾਨਕ ਜੇ। ਫੋਨ ਨੰਬਰ ਹੈਗਾ 6284475100, ਉਹ ਵੀ ਹੈਗਾ ਉੱਥੇ ਹੀ ਆ ਮਾਰ ਦੋ।
ਪਾਪਾ, ਤੂੰ ਵੀ ਆਪਣਾ ਫੋਨ ਨੰਬਰ ਬੋਲ ਦੇ।
ਮੇਰਾ ਫੋਨ ਨੰਬਰ ਸਰ ਜੀ 97812 60493।
ਫੇਰ ਇੱਕ ਵਾਰੀ ਬੋਲ ਦੇ।
97812 60493।
ਐਰਕਾ ਫਿਰ ਚਾਰ ਝੋਟੀਆਂ ਆਂਦੀਆਂ, ਤਸੱਲੀਆਂ।
ਚਾਰ ਝੋਟੀਆਂ ਜੀ, ਤਸੱਲਾ ਨਾਲ ਕੋਈ ਲਵੇ ਆਣ ਕੇ ਤੇ ਹਰ ਕਿਸੇ ਦਾ ਮਾਣ ਤਰਮਾਨ ਕਰਾਂਗੇ ਅਸੀਂ।
ਕੋਈ ਵੀਰ ਭਰਾ ਫੋਨ ਲਾਏ ਬਸ।
ਮੈਂ ਕਿਹਾ ਲਾਏ ਤਾਂ ਮਾਣ ਤਰਮਾਨ ਕਰਾਂਗੇ।
ਮਾਣ ਤਾਣ ਕਹਿੰਦੇ ਹੋਰ ਕਰ ਦਾਂਗੇ, ਬਿਲਕੁਲ ਜਾਇਜ਼ ਦਵਾਂਗੇ, ਕਹਿੰਦੇ ਮਾਣ ਤਾਣ ਕਰ ਦਾਂਗੇ, ਕੋਈ ਵੀਰ ਭਰਾ ਫੋਨ ਲਾਏ। ਬਹੁਤ ਕੁਆਲਿਟੀ ਦੇ ਸੋਹਣੇ ਪਸ਼ੂ ਵੀਰ ਕੋ। ਹਾਂਜੀ, ਸਾਰੇ ਵੀਰਾਂ ਨੂੰ।